ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਾਂਗੇ ਪਿੰਡ ਮਾਹਲ ਬਾਈਪਾਸ ਚੌਂਕੀ ਦੇ, ਜਿੱਥੇ ਕਿ ਪੰਜਾਬ ਪੁਲਿਸ ਵੱਲੋਂ ਇੱਕ ਵੱਖਰਾ ਹੀ ਉਪਰਾਲਾ ਕੀਤਾ ਜਾ ਰਿਹਾ, ਦੁੱਧ ਦਾ ਲੰਗਰ ਲਗਾਇਆ ਜਾ ਰਿਹਾ, ਕਿਉਂਕਿ ਸ਼ਹੀਦੀ ਦਿਹਾੜੇ ਚੱਲਦੇ ਪਏ ਨੇ। ਅੱਜ ਪੰਜਾਬ ਪੁਲਿਸ ਵੱਲੋਂ ਜਿਹੜਾ ਵੱਖਰਾ ਉਪਰਾਲਾ ਕਰਕੇ ਜਿਹੜਾ ਦੁੱਧ ਦਾ ਲੰਗਰ ਲਗਾਇਆ ਤੇ ਹੱਥ ਜੋੜ ਕੇ ਜਿਹੜਾ ਸੰਗਤਾਂ ਨੂੰ ਜਿਹੜਾ ਦੁੱਧ ਦਾ ਲੰਗਰ ਜਿਹੜਾ ਛਕਾਇਆ ਜਾ ਰਿਹਾ। ਤਸਵੀਰ ਇੱਕ ਵਾਰੀ ਪਹਿਲਾਂ ਤੁਹਾਡੇ ਨਾਲ ਸਾਂਝੀ ਕਰਦਾ, ਪਿੰਡ ਮਾਹਲ ਰਾਮਤੀਰਥ ਰੋਡ ਬਾਈਪਾਸ ਚੌਂਕੀ ਦੀਆਂ ਤਸਵੀਰਾਂ ਨੇ। ਦੇਖ ਸਕਦੇ ਕਿ ਹੌਲਦਾਰ ਤੋਂ ਲੈ ਕੇ ਇੰਚਾਰਜ ਤੱਕ ਸਾਰਿਆਂ ਵੱਲੋਂ ਜਿਹੜੀ ਅੱਜ ਦੁੱਧ ਦੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਕਿਉਂਕਿ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਅੱਜ ਥਾਂ ਥਾਂ ਤੇ ਜਿਹੜੇ ਲੰਗਰ ਲਗਾਏ ਗਏ ਨੇ। ਉੱਥੇ ਵੱਖਰੀ ਤਸਵੀਰ ਤੁਹਾਡੇ ਨਾਲ ਅੱਜ ਸਾਂਝੀ ਕਰ ਰਹੇ ਹਾਂ, ਕਿਉਂਕਿ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਪਹਿਲੇ ਵੀ ਸਾਂਝੀਆਂ ਕੀਤੀਆਂ, ਲੰਗਰ ਲਗਾਏ ਜਾਂਦੇ ਨੇ, ਲੇਕਿਨ ਅੱਜ ਤੁਹਾਨੂੰ ਇੱਕ ਵੱਖਰੀ ਤਸਵੀਰ ਜਿਹੜੀ ਸਾਂਝੀ ਕਰ ਰਹੇ ਹਾਂ ਕਿ ਅੱਜ ਪੰਜਾਬ ਪੁਲਿਸ ਵੱਲੋਂ ਜਿਹੜਾ ਦੁੱਧ ਦਾ ਲੰਗਰ ਲਗਾਇਆ ਜਾ ਰਿਹਾ। ਦੇਖ ਸਕਦੇ ਕਿ ਇਹ ਅ, ਮੁੰਸ਼ੀ ਤੋਂ ਲੈ ਕੇ ਇੰਚਾਰਜ ਤੱਕ ਸਾਰੇ ਹੀ ਅੱਜ ਰੋਡ ਉੱਤੇ ਖੜ੍ਹ ਕੇ ਜਿਹੜਾ ਹੱਥ ਜੋੜ ਕੇ ਸੰਗਤਾਂ ਨੂੰ ਜਿਹੜਾ ਦੁੱਧ ਦਾ ਲੰਗਰ ਛਕਾਇਆ ਜਾ ਰਿਹਾ, ਕਿ ਕਿੱਡੀ ਸੋਹਣੀ ਤਸਵੀਰ ਹੈ, ਕਿਉਂਕਿ ਪੰਜਾਬ ਪੁਲਿਸ ਨੂੰ ਹਮੇਸ਼ਾ ਲੋਕ ਮਾੜਾ ਕਹਿੰਦੇ ਨੇ, ਕੁਝ ਤਸਵੀਰਾਂ ਇਹੋ ਜਿਹੀਆਂ ਹੁੰਦੀਆਂ ਨੇ ਜੋ ਭਾਵੁਕ ਕਰ ਦਿੰਦੀਆਂ ਨੇ। ਤੇ ਅੱਜ ਪੰਜਾਬ ਪੁਲਿਸ ਵੱਲੋਂ ਜਿਹੜਾ ਵੱਖਰਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਤੇ ਅੱਜ ਦੁੱਧ ਦਾ ਲੰਗਰ ਜਿਹੜਾ ਲਗਾਇਆ ਜਾ ਰਿਹਾ। ਦੇਖ ਸਕਦੇ ਕਿ ਲਗਾਤਾਰ ਹੀ ਪਿੰਡ ਮਾਹਲ ਬਾਈਪਾਸ ਚੌਂਕੀ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਕਿ ਅੱਜ ਵੱਖਰਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਤੇ ਪੰਜਾਬ ਪੁਲਿਸ ਵੱਲੋਂ ਦੁੱਧ ਦਾ ਜਿਹੜਾ ਲੰਗਰ ਲਗਾਇਆ ਗਿਆ। ਸਾਡੇ ਨਾਲ ਸ਼ਰਧਾਲੂ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ, ਪੰਜਾਬ ਪੁਲਿਸ ਦੀ ਅੱਜ ਵੱਖਰੀ ਜਿਹੜੀ ਤਸਵੀਰ ਦੇਖਣ ਨੂੰ ਮਿਲੀ ਹੈ, ਦੁੱਧ ਦਾ ਲੰਗਰ ਲਗਾਇਆ ਗਿਆ?
ਵੇਖੋ ਜੀ, ਬੜਾ ਵਧੀਆ ਉਪਰਾਲਾ ਆ। ਹੂੰ ਪੰਜਾਬ ਪੁਲਿਸ ਦੀ ਪਹਿਲੋਂ ਵੀ ਕੋਈ ਤਸਵੀਰ ਮਾੜੀ ਨਹੀਂ ਸੀ, ਲੇਕਿਨ ਕੁਛ ਇਨਸਾਨ ਜਿੰਨੀ ਕਿ ਪੰਜਾਬ ਪੁਲਿਸ ਦੀ ਸਖਤ ਡਿਊਟੀ ਆ, ਕੋਈ ਤਿਉਹਾਰ ਵਗੈਰਾ ਨਹੀਂ, ਇਹ ਜਿਹੜੀ ਪ- ਪੰਜਾਬ ਪੁਲਿਸ ਹੈਗੀ ਆ ਜਾਂ ਕੋਈ ਵੀ ਫੋਰਸ ਹੈਗੀ ਆ, ਇਹ ਲੋਕਾਂ ਦੀ ਸੇਵਾ ਵਾਸਤੇ ਹੁੰਦੀ ਆ। ਕੋਈ ਕ੍ਰਾਈਮ ਨਾ ਵਧੇ, ਉਸ ਨਾ ਵਧੇ, ਨਾਲ ਲੋਕ ਸੇਵਕ ਦਾ ਜਿਸ ਤਰ੍ਹਾਂ ਇਹਨੇ ਲੰਗਰ ਲਾਇਆ ਆ, ਇਸ ਲਈ ਸਾਨੂੰ ਸਾਰਿਆਂ ਨੂੰ ਜਿਹੜੇ ਹੈਗੇ ਆ ਆਪਾਂ ਨਾ- ਨਾਗਰਿਕ, ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਵਾ। ਜੇ ਕਿਸੇ ਦਾ ਚਲਾਨ ਕੱਟਦੇ ਆ ਜਾਂ ਕਿਸੇ ਨੂੰ ਫੜਦੇ ਆ, ਜੇ ਕ੍ਰਿਮੀਨਲ ਬੰਦੇ ਨੂੰ ਫੜਦੇ ਆ, ਆਮ ਬੰਦੇ ਲਈ ਜੀ- ਜੀਵਨ ਸੁਖਾਲਾ ਹੋਵੇ।
ਜੇ ਦੇਖਿਆ ਜਾਵੇ ਅੱਜ ਇਹਨਾਂ ਵੱਲੋਂ ਦੁੱਧ ਦਾ ਲੰਗਰ ਲਗਾਇਆ ਗਿਆ, ਕੋਈ ਸ਼ਹੀਦੀ ਦਿਹਾੜੇ ਚੱਲਦੇ ਪਏ ਨੇ, ਛੋਟੇ ਸਾਹਿਬਜ਼ਾਦਿਆਂ ਦਾ ਅ, ਸ਼ਹੀਦੀ ਦਿਹਾੜੇ ਚੱਲਦੇ ਪਏ ਨੇ। ਜਦੋਂ ਦੂਰੋਂ ਲੋਕ ਵੇਂਦੇ ਥੋੜ੍ਹੇ ਪਛਾਣ ਹੋ ਜਾਂਦੇ, ਸ਼ਾਇਦ ਪ- ਪੰਜਾਬ ਪੁਲਿਸ ਜਿਹੜਾ ਚਲਾਨ ਕੱਟ ਰਹੀ ਪਈ ਹੈ। ਜਦੋਂ ਲਾਗੇ ਆਉਂਦੇ ਤੇ ਹੱਥ ਜੋੜ ਕੇ ਜਿਹੜੀ ਆ ਦੁੱਧ ਦਾ ਲੰਗਰ ਛਕਾਇਆ ਜਾ ਰਿਹਾ। ਕਿੰਨੀ ਕੁ ਮਨ ਨੂੰ ਖੁਸ਼ੀ ਹੁੰਦੀ, ਪੰਜਾਬ ਪੁਲਿਸ ਵੱਲੋਂ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਜਾ ਰਿਹਾ।
ਵੇਖੋ ਜੀ, ਭਾਵੇਂ ਤੁਸੀਂ ਹੁਣ ਫਤਿਹਗੜ੍ਹ ਸਾਹਿਬ ਵੇਖ ਲਓ ਜਾਂ ਕੋਈ ਵੀ ਜਿੱਥੇ ਹੁੰਦੇ ਆ, ਸਭ ਤੋਂ ਜ਼ਿਆਦਾ ਡਿਊਟੀ ਜਿਹੜੀ ਹੈ ਪੰਜਾਬ ਪੁਲਿਸ ਹੀ ਕਰਦੀ ਆ ਵੀ ਲੋਕਾਂ ਵਿੱਚ ਪਾਰਕਿੰਗ ਪ੍ਰਬੰਧ, ਹਰ ਚੀਜ਼। ਹੁਣ ਵੀ ਤੁਸੀਂ ਉੱਥੇ ਜਾ ਕੇ ਵੇਖ ਲਓ, ਜਿੰਨਾ ਵੀ ਜ਼ਿਆਦਾ ਉਪਰਾਲਾ, ਬਾਕੀ ਸਾਰੇ ਡਿਪਾਰਟਮੈਂਟ ਵੀ ਹੋਣਗੇ, ਲੇਕਿਨ ਸਭ ਤੋਂ ਜ਼ਿਆਦਾ ਸਖਤ ਡਿਊਟੀ ਤੇ ਪੰਜਾਬ ਪੁਲਿਸ ਹੀ ਕਰਦੀ ਆ। ਇਸ ਲਈ ਸਾਡਾ ਦਿਲੋਂ ਫਰਜ਼ ਬਣਦਾ ਆ ਇਹਨਾਂ ਨੂੰ ਹਰ ਪੱਖੋਂ ਸਹਿਯੋਗ ਦੇਈਏ।
ਜੇ ਅੱਜ ਦੀ ਗੱਲ ਕਰੀਏ ਤੇ ਅੱਜ ਦੁੱਧ ਦਾ ਲੰਗਰ ਲਗਾਇਆ ਗਿਆ, ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਬਹੁਤ ਬ- ਵਧੀਆ ਉਪਰਾਲਾ ਜੀ, ਇਹਦੇ ਸਾਰੀ ਕੌਮ ਹਰ ਜਗ੍ਹਾ ਲਾ ਰਹੀ ਆ। ਹੈਂ ਪੰਜਾਬ ਪੁਲਿਸ ਨੇ ਵੀ ਵੀ ਇਹ ਦੱਸਣ ਦੀ ਕੋਸ਼ਿਸ਼ ਕੀਤੀ ਆ, ਅਸੀਂ ਤੁਹਾਡੇ ਤੋਂ ਵੱਖਰੇ ਨਹੀਂ ਗੇ, ਅਸੀਂ ਵੀ ਤੁਹਾਡਾ ਹੀ ਅੰਗ ਆ।
ਬਿਲਕੁਲ ਜੀ, ਸ਼ਰਧਾਲੂਆਂ ਨਾਲ ਵੀ ਗੱਲਬਾਤ ਕੀਤੀ ਜਿਹੜੇ ਇੱਥੇ ਦੁੱਧ ਦਾ ਲੰਗਰ ਛਕਦੇ ਪਏ ਨੇ। ਇੰਚਾਰਜ ਸਾਹਿਬ ਨਾਲ ਵੀ ਗੱਲਬਾਤ ਕਰਦੇ ਜਿਹੜੇ ਦੁੱਧ ਦਾ ਲੰਗਰ ਲਗਾਇਆ। ਦੇਖ ਸਕਦੇ ਕਿ ਹੱਥ ਜੋੜ ਕੇ, ਹੱਥ ਦੇ ਵਿੱਚ ਟਰੇ ਫੜ ਕੇ ਅੱਜ ਜਿਹੜਾ ਦੁੱਧ ਦਾ ਲੰਗਰ ਜਿਹੜਾ ਲਗਾਇਆ ਗਿਆ ਤੇ ਲੋਕਾਂ ਜਿਹੜੇ ਸ਼ਰਧਾਲੂ ਆ ਰਹੇ ਨੇ, ਰਾਹਗੀਰ ਆ ਰਹੇ, ਉਹਨਾਂ ਨੂੰ ਹੱਥ ਜੋੜ ਕੇ ਜਿਹੜਾ ਦੁੱਧ ਦਾ ਲੰਗਰ ਛਕਾਇਆ ਜਾ ਰਿਹਾ। ਗੱਲਬਾਤ ਕਰਦੇ ਆ ਇੰਚਾਰਜ ਸਾਹਿਬ ਆਪਣੇ ਅ, ਨਿਰਮਲ ਭਾਜੀ, ਕੀ ਕਹਿਣਾ ਚਾਹੋਗੇ? ਬਹੁਤ ਸੋਹਣੀ ਤਸਵੀਰ ਹੈ ਸਾਹਮਣੇ ਦੇਖਣ ਨੂੰ ਮਿਲੀ ਹੈ। ਅੱਜ ਵੱਖਰਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ ਵਾ, ਜਿੱਥੇ ਪੰਜਾਬ ਪੁਲਿਸ ਚਲਾਨ ਕੱਟਦੀ ਹੈ, ਅੱਜ ਹੱਥ ਜੋੜ ਕੇ ਜਿਹੜਾ ਲੰਗਰ ਲਗਾਇਆ ਗਿਆ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਤੇ ਅੱਜ ਜਿਹੜਾ ਹੱਥ ਜੋੜ ਕੇ ਜਿਹੜਾ ਲੰਗਰ ਛਕਾਇਆ ਜਾ ਰਿਹਾ ਦੁੱਧ ਦਾ, ਕੀ ਕਹਿਣਾ ਚਾਹੋਗੇ?
ਵੇਖੋ, ਸ਼ਹੀਦੀ ਸ਼ਹੀਦੀ ਦਿਨ ਜਾਣ ਡੇ ਆ, ਇਹ ਲੋਕ ਤਾਂ ਬੜੀ ਬੜੀ ਸੇਵਾ ਕਰਦੇ ਆ ਤੇ ਅਸੀਂ ਵੀ ਆਪਣੇ ਮੁਲਾਜ਼ਮਾਂ ਦੇ ਸਹਿਯੋਗ ਦੇ ਨਾਲ ਵੀ ਅੱਜ ਦੁੱਧ ਦਾ ਲੰਗਰ ਲਾਇਆ ਵਾ ਤੇ ਲੋਕੀ ਵੀ ਛਕਣ ਡੇ ਆ ਤੇ ਹੱਥ ਜੋੜ ਜੋੜ ਕੇ ਡਏ ਆ ਵੀ ਚਲੋ ਮਹਾਰਾਜ ਦਾ ਲੰਗਰ ਤੇ ਦੁੱਧ ਦੀ ਸੇਵਾ ਤੇ ਡਏ ਛਕਣ ਡੇ।
ਜੇ ਦੇਖਿਆ ਜਾਵੇ ਅਹ ਜਦੋਂ ਲੋਕ ਸਾਹਮਣੇ ਆਉਂਦੇ ਨੇ ਡਰਦੇ ਪਹਿਲੇ ਹੀ ਪੁੱਛਦਾ, ਜਾਂ ਉਹ ਦੇਖ ਸਕਦੇ ਵੀ ਪਿੱਛੇ ਖੜ ਗਏ ਨੇ, ਸ਼ਾਇਦ ਪੰਜਾਬ ਪੁਲਿਸ ਚਲਾਨ ਕਰਦੀ ਪਈ ਹੈ, ਲੇਕਿਨ ਜਦੋਂ ਲਾਗੇ ਆਉਂਦੇ ਉਹ ਤਸਵੀਰ ਵੇਖਦੇ ਕਿ ਯਾਰ ਵਾ- ਪੰਜਾਬ ਪੁਲਿਸ ਦਾ ਦੁੱਧ ਦਾ ਲੰਗਰ ਲਗਾਇਆ ਗਿਆ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ।
ਨਹੀਂ ਨਹੀਂ ਡਰਦੇ ਨਹੀਂ ਨਹੀਂ ਡਰਦੇ ਨਹੀਂ ਕਈ। ਪੁਲਿਸ ਦਾ ਚਲੋ ਮ- ਡਰ ਹੀ ਹੁੰਦਾ ਵਾ, ਪਰ ਕਈ ਲੋਕ ਜਿਹੜੇ ਹੁੰਦੇ ਆ ਨਹੀਂ ਡਰਦੇ, ਉਹਨਾਂ ਨੂੰ ਪਤਾ ਵੀ ਸੇਵਾ ਲੱਗੀ ਆ। ਤੇ ਜਿਹੜੇ ਉਹੋ ਜਿਹੇ ਹੁੰਦੇ ਆ, ਮਾੜਾ ਜਿਹਾ ਮਾੜਾ ਅਨਸਰ ਹੁੰਦਾ ਉਹ ਹੀ ਮੁੜਦਾ ਵਾ। ਜਿਹੜੇ ਚੰਗੇ ਲੋਕ ਵੀ ਹੈਗੇ ਬੜੇ, ਜਿਹੜੇ ਸਹਿਯੋਗ ਦਿੰਦੇ ਨੇ ਸਾਡਾ, ਚੰਗੇ ਲੋਕ ਵੀ ਆ ਰਹੇ ਨੇ ਸੇਵਾ, ਮਤਲਬ ਦੁੱਧ ਦਾ ਜਿਹੜੀ ਸੇਵਾ ਲੱਗੀ ਆ ਛਕ ਰਹੇ ਨੇ।
ਤੇ ਕਿੰਨੇ ਵਜੇ ਤੋਂ ਤੁਸੀਂ ਸ਼ੁਰ- ਸ਼ੁਰੂਆਤ ਕੀਤੀ ਸੀ ਦੁੱਧ ਦੇ ਲੰਗਰ ਦੀ ਤੇ ਕਿੰਨੇ ਵਜੇ ਤੱਕ ਚੱਲੇਗਾ ਤੁਹਾਡਾ ਲੰਗਰ?
ਇਹਦੇ ਮੇਰੇ ਇਹ ਪੌਣੇ ਗਿਆਰਾਂ ਵਜੇ ਦੀ ਸ਼ੁਰੂ ਕੀਤੀ, ਪੌਣੇ ਗਿਆਰਾਂ ਵਜੇ ਦਾ ਕੰਮ ਚੱਲਣ ਡਿਆ। ਅਜੇ ਦੁੱਧ ਜਿੰਨਾ ਤੱਕ ਮੁੱਕਦਾ ਨਹੀਂ, ਓਨਾ ਤੱਕ ਸੇਵਾ ਚੱਲੂਗੀ।
ਇਹ ਪਹਿਲੇ ਵੀ ਲਗਾਇਆ ਸੀ, ਅੱਜ ਫਸਟ ਟਾਈਮ ਤੇ ਜਿਹੜੀ ਹੈ ਦੁੱਧ ਦਾ ਲੰਗਰ ਲਗਾਇਆ?
ਨਹੀਂ, ਪਿ- ਪਿਛਲੇ ਸਾਲ ਵੀ ਲਵਾਇਆ ਸੀ, ਐਤਕਾਂ ਵੀ ਲਾਵਾਂਗੇ, ਮਹਾਰਾਜ ਦੀ ਕਿਰਪਾ ਰਹੀ ਅਗਲੇ ਸਾਲ ਵੀ ਲਾਵਾਂਗੇ।
ਤੇ ਸਾਰੇ ਚੌਂਕੀ ਜਿਹੜੇ ਇੰਚਾਰਜ ਨੇ ਜਾਂ ਚੌਂਕੀ ਜਿੰਨੇ ਸਟਾਫ ਸਾਰੇ ਵੱਲੋਂ ਲਗਾਇਆ ਗਿਆ ਸਾਂਝਾ?
ਸਾਰੇ ਚੌਂਕੀ ਚੌਂਕੀ ਚ ਹਾਂਜੀ, ਸਾਰੇ ਸਟਾਫ ਦੇ, ਜਿੰਨਾ ਵੀ ਸਾਡਾ ਸਟਾਫ ਦਾ ਅਹ ਸਾਰੇ ਮੁਲਾਜ਼ਮ ਇਹਨਾਂ ਨੇ ਸਾਰੇ ਸਹਿਯੋਗ ਨਾਲ ਹੀ ਇਹ ਚੱਲ ਰਿਹਾ ਲੰਗਰ।
ਬਿਲਕੁਲ ਜੀ, ਅ, ਪਿੰਡ ਮਾਹਲ ਰਾਮਤੀਰਥ ਰੋਡ ਚੌਂਕੀ ਦੀਆਂ ਤਸਵੀਰਾਂ ਨੇ, ਜਿੱਥੇ ਕਿ ਸਾਂਝਾ ਉਪਰਾਲਾ ਕਰਕੇ ਚੌਂਕੀ ਵੱਲੋਂ ਅੱਜ ਦੁੱਧ ਦਾ ਲੰਗਰ ਲਗਾਇਆ ਗਿਆ। ਇੱਕ ਵਾਰੀ ਤਸਵੀਰ ਫੇਰ ਤੁਹਾਡੇ ਨਾਲ ਸਾਂਝੀ ਕਰ ਦਿੰਦਾ ਵਾਂ। ਦੇਖ ਸਕਦੇ ਕਿ ਜਿਹੜੇ ਰਾਹਗੀਰ ਆ ਰਹੇ ਨੇ, ਜਿਹੜੇ ਟੂਰਿਸਟ ਆ ਰਹੇ, ਉਹਨਾਂ ਨੂੰ ਖਿਲਾਰ ਕੇ ਜਿਹੜਾ ਅੱਜ ਜਿਹੜਾ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਅੱਜ ਮਾਹਲਾ ਚੌਂਕੀ ਵੱਲੋਂ ਜਿਹੜਾ ਅ, ਦੁੱਧ ਦਾ ਲੰਗਰ ਲਗਾਇਆ ਗਿਆ। ਦੇਖ ਸਕਦੇ ਕਿ ਪੰਜਾਬ ਪੁਲਿਸ ਬਹੁਤ ਹੀ ਸੋਹਣਾ ਜਿਹੜਾ ਉਪਰਾਲਾ ਕਰਦੇ ਪਏ ਅੱਜ, ਕਿਉਂਕਿ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਅੱਜ ਹੱਥ ਜੋੜ ਕੇ ਜਿਹੜੇ ਰਾਹਗੀਰ ਨੇ ਉਹਨਾਂ ਨੂੰ ਦੁੱਧ ਦਾ ਲੰਗਰ ਜਿਹੜਾ ਛਕਾਇਆ ਜਾ ਰਿਹਾ। ਲਗਾਤਾਰ ਹੀ ਤੁਹਾਨੂੰ ਪੰਜਾਬ ਪੁਲਿਸ ਦੀਆਂ ਜਿਹੜੀਆਂ ਚੰਗੀਆਂ ਸੇ- ਸੇਵਾ ਕਰਦੇ ਪਏ ਨੇ, ਉਹਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੈਮਰਾਮੈਨ ਭਰਤ ਦੇ ਨਾਲ ਅਮਨਦੀਪ ਸਿੰਘ, Prime Punjab ਸੱਤ, ਅੰਮ੍ਰਿਤਸਰ।